ਹਾਂਜੀ ਸੇਖਵਾਂ ਸਾਹਿਬ, ਅੱਜ ਪਿੰਡ ਗੁਰਦਾਸਨੰਗਲ ਵਿੱਚ ਪਹੁੰਚੇ ਜੇ, ਕੀ ਕਹਿਣਾ ਚਾਹੁੰਦੇ?
ਅੱਜ ਅਸੀਂ ਜੋ ਐਮਪੀ ਦੀਆਂ ਚੋਣਾਂ ਹੋ ਰਹੀਆਂ ਵਾ, ਉਹਦੇ ਸਬੰਧ 'ਚ ਚੋਣ ਪ੍ਰਚਾਰ ਦੇ ਲਈ ਅਮਨ ਸ਼ੇਰ ਸਿੰਘ ਜੀ ਸ਼ੈਰੀ ਕਲਸੀ, ਜੋ ਆਮ ਆਦਮੀ ਪਾਰਟੀ ਦੇ ਲੋਕ ਸਭਾ ਗੁਰਦਾਸਪੁਰ ਤੋਂ ਉਮੀਦਵਾਰ ਨੇ, ਉਹਨਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਲਈ ਅੱਜ ਗੁਰਦਾਸਨੰਗਲ ਪਹੁੰਚੇ ਹਾਂ ਔਰ ਲੋਕਾਂ ਦੇ ਵਿੱਚ, ਇਸ ਨਗਰ ਨਿਵਾਸੀਆਂ ਦੇ ਵਿੱਚ ਬਹੁਤ ਹਾਂ ਪੱਖੀ ਹੰਗਾਰਾ ਜਿਹੜਾ ਵਾ ਆਮ ਆਦਮੀ ਪਾਰਟੀ ਦੇ ਹੱਕ 'ਚ ਜਿਹੜਾ ਵਾ ਵੇਖਣ ਨੂੰ ਮਿਲ ਰਿਹਾ। ਮੈਂ ਰੋਜ਼ਾਨਾ ਹੀ 8-10 ਪਿੰਡ ਕੱਢੀਦੇ ਆ। ਕੱਲ ਸ਼ੈਰੀ ਕਲਸੀ ਜੀ ਸਾਡੇ ਹਲਕੇ 'ਚ ਆਏ ਸੀ, ਅਸੀਂ ਰੋਡ ਸ਼ੋਅ 50 ਪਿੰਡਾਂ ਦਾ ਜਿਹੜਾ ਵਾ ਕੱਢਿਆ ਸੀਗਾ ਔਰ ਲੋਕਾਂ ਦੇ ਵਿੱਚ ਜਿਹੜਾ ਵਾ ਭਾਰੀ ਉਤਸ਼ਾਹ ਜਿਹੜਾ ਵਾ ਉਹ ਆਮ ਆਦਮੀ ਪਾਰਟੀ ਦੇ ਹੱਕ 'ਚ ਦੇਖਣ ਨੂੰ ਮਿਲ ਰਿਹਾ ਵਾ ਔਰ ਇਸ ਤੋਂ ਪ੍ਰਤੀਕ ਹੁੰਦਾ ਵਾ ਕਿ ਕਲਸੀ ਜੀ ਜਿਹੜਾ ਵਾ ਚੰਗੀ ਲੀਡ ਨਾਲ ਲੋਕ ਸਭਾ 'ਚੋਂ ਜਿੱਤਣਗੇ ਔਰ ਵਿਧਾਨ ਸਭਾ ਕਾਦੀਆਂ ਵੀ ਇੱਕ ਨਵਾਂ ਇਤਿਹਾਸ ਸਿਰਜੇ।
ਹਾਂਜੀ ਸੇਖਵਾਂ ਸਾਹਿਬ, ਰਵਾਇਤੀ ਪਾਰਟੀਆਂ ਦੇ ਜੋ ਐਮਸੀ ਨੇ, ਪ੍ਰਧਾਨ ਨੇ, ਪਾਰਟੀ ਵਰਕਰ ਨੇ, ਆਪਣੀ ਆਪਣੀਆਂ ਪਾਰਟੀਆਂ ਨੂੰ ਛੱਡ ਕੇ ਆਮ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ, ਉਸ ਬਾਰੇ ਕੀ ਕਹਿਣਾ?
ਬਹੁਤ ਵੱਡਾ ਪਾਰਟੀ ਨੂੰ ਬਲ ਮਿਲ ਰਿਹਾ ਵਾ, ਕਿਉਂਕਿ ਸਰਕਾਰ ਦੀਆਂ ਚੰਗੀਆਂ 2 ਸਾਲ ਦੀ ਕਾਰਜਕਾਰੀ ਤੋਂ ਖੁਸ਼ ਹੋ ਕੇ ਧਾਰੀਵਾਲ ਵੀ ਪਿੱਛੇ 6 ਐਮਸੀ ਜਿਹੜੇ ਆ ਜੁਆਇਨ ਕੀਤੇ ਆ, ਪਿੰਡਾਂ ਦੇ ਸਰਪੰਚ ਜੁਆਇਨ ਕਰ ਰਹੇ ਆ। ਹੁਣ ਵੀ ਅਸੀਂ ਜਿਹੜਾ ਵਾ ਇੱਕ ਵੱਡੀ ਜੁਆਇਨਿੰਗ ਕਰਾਉਣ ਜਾ ਰਹੇ ਆ। ਸੋ ਬਹੁਤ ਵੱਡਾ ਹੰਗਾਰਾ ਜਿਹੜਾ ਵਾ ਉਹ ਲੋਕਾਂ 'ਚ ਦੇਖਣ ਨੂੰ ਮਿਲ ਰਿਹਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।